ਖਬਰ ਡੇਹਲੋਂ ਦੇ ਨੇੜਲੇ ਪਿੰਡ ਗੋਪਾਲਪੁਰ ਤੋਂ ਹੈ, ਜਿੱਥੇ ਕਿ ਡੇਹਲੋਂ ਤੋਂ ਰੰਗੀਆਂ ਟੂ ਨੰਗਲ ਜਾਣ ਵਾਲੇ ਲਿੰਕ ਰੋਡ ਤੇ ਪੈਂਦੀ ਡਰੇਨ ਦੇ ਪੁਲ ਦਾ ਰਸਮੀ ਉਦਘਾਟਨ ਵਿਧਾਨ ਸਭਾ ਹਲਕਾ ਗਿੱਲ ਤੋਂ ਵਿਧਾਇਕ ਜੀਵਨ ਸਿੰਘ ਸੰਗੋਵਾਲ ਵੱਲੋਂ ਕੀਤਾ ਗਿਆ, ਜਿਸ ਉੱਤੇ ਤਕਰੀਬਨ 48 ਲੱਖ ਰੁਪਏ ਦੀ ਲਾਗਤ ਆਈ ਅਤੇ ਇਸ ਪੁਲ ਦੇ ਬਣਨ ਨਾਲ ਪਿੰਡ ਗੋਪਾਲਪੁਰ ਅਤੇ ਇਲਾਕੇ ਦੇ ਬਹੁਤ ਸਾਰੇ ਪਿੰਡਾਂ ਨੂੰ ਇਸ ਦਾ ਵੱਡਾ ਫਾਇਦਾ ਹੋਵੇਗਾ ਅਤੇ ਹਲਕੇ ਦੇ ਬਹੁਤ ਦੇਰ ਤੋਂ ਮੰਗ ਸੀ, ਜੋ ਕਿ ਅੱਜ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਪੂਰੀ ਕੀਤੀ।
ਆਪਾਂ ਅੱਜ ਇੱਥੇ ਗੋਪਾਲਪੁਰ ਖੜੇ ਆ। ਜਿਹੜੀ ਆਮ ਆਦਮੀ ਪਾਰਟੀ ਆ, ਮੈਂ ਹਰ ਜਗ੍ਹਾ ਤੇ ਇਹ ਗੱਲ ਕਹਿਣਾ ਵੀ ਇਹ ਸੱਚ ਤੇ ਚੱਲਣ ਵਾਲੀ ਪਾਰਟੀ ਆ। ਦੂਜੀਆਂ ਪਾਰਟੀਆਂ ਸਿਰਫ ਝੂਠ ਦੇ ਪਲੰਦੇ ਤੇ ਚੱਲਦੀਆਂ ਸੀ। ਅੱਜ ਮੈਂ ਕਾਂਗਰਸ ਪਾਰਟੀ ਦਾ ਉਹ ਝੂਠ ਤੁਹਾਡੇ ਸਾਹਮਣੇ ਪੇਸ਼ ਕਰਨਾ, ਜਿਹੜਾ ਐਮਐਲਏ ਇੱਥੇ ਪਹਿਲਾਂ ਸੀਗਾ, ਡੀਸੀ ਰਿਹਾ, ਉਹ ਇੰਨਾ ਕੁ ਝੂਠ ਬੋਲਦਾ ਬੰਦਾ, ਇੰਨਾ ਕੁ ਲੋਕਾਂ ਨੂੰ ਬੇਵਕੂਫ ਬਣਾਉਂਦਾ ਬੰਦਾ ਉਹ। ਮੈਨੂੰ ਇੱਥੇ ਇਹ ਨਹੀਂ ਸਮਝ ਲੱਗੀ, ਉਹਨੂੰ ਪੜ੍ਹੇ ਲਿਖੇ ਬੰਦੇ ਨੂੰ ਭੜਕਾ ਕੇ ਲੈ ਕੌਣ ਆਇਆ ਇੱਥੇ। ਆ ਜਿਹੜੀ ਪੁਲੀ ਬਣੀ ਆ, ਲਿੰਕ ਸੜਕ ਗੋਪਾਲਪੁਰ ਤੋਂ ਡੇਹਲੋਂ ਰੋਡ ਤੇ 10 ਮੀਟਰ ਸਲੈਬ ਜਿਹੜੀ ਟਾਈਪ ਪੁਲੀ ਆ ਇਹ, ਇਹਦੀ ਪ੍ਰਬੰਧਕੀ ਜਿਹੜੀ ਪ੍ਰਵਾਨਗੀ ਆ, ਉਹ ਮਿਲੀ ਆ 4/7/24 ਨੂੰ। ਕਿਹਦੀ ਸਰਕਾਰ ਸੀ ਜੀ ਉਦੋਂ? ਸਰਦਾਰ ਭਗਵੰਤ ਸਿੰਘ ਜੀ ਮਾਨ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਸੀ। ਉਸ ਬੰਦੇ ਭੜਕੇ ਹੋਏ ਨੂੰ ਇਹ ਨਹੀਂ ਪਤਾ ਲੱਗਿਆ ਵੀ ਪਾਸ ਵੀ ਅਸੀਂ ਕਰਵਾਇਆ, ਪੈਸੇ ਵੀ ਅਸੀਂ ਠੇਕੇਦਾਰ ਨੂੰ, ਜਿਹੜਾ ਠੇਕੇਦਾਰ ਨੂੰ ਦਿੱਤਾ, 48 ਲੱਖ ਰੁਪਏ ਦੇ ਵਿੱਚ ਇਹਦੀ ਕੀਮਤ ਹੋਣੀ ਲੱਗੀ ਹੈ ਇਹਦੇ ਤੇ। ਉਹ ਆਮ ਆਦਮੀ ਪਾਰਟੀ ਨੇ ਦਿੱਤੇ ਪਾਸ। ਇਹ ਲੋਕ ਮੇਰੇ ਕੋਲ ਆਏ ਦੇ ਕਹਿ ਕੇ ਗਏ ਮੈਨੂੰ ਸਾਰੇ ਗੋਪਾਲਪੁਰ ਦੇ, ਜੀ ਸਾਡਾ ਮਸਲਾ ਹੱਲ ਕਰੋ। ਮੈਂ ਕਿਹਾ ਯਾਰ, ਤੁਹਾਡੇ ਮਸਲੇ ਹੱਲ ਕਰਨ ਨੂੰ ਤਾਂ ਅਸੀਂ ਆਏ ਆ। ਉਹ ਬੰਦਾ, ਮੈਂ ਇਸ ਗੱਲ ਤੇ ਹੈਰਾਨ ਆ, ਜਿਹੜਾ ਡੀਸੀ ਹੋ ਕੇ ਵੀ ਉਹਦੀ ਦਿਮਾਗ ਨਹੀਂ ਕੰਮ ਕਰਿਆ। ਉਹਦਾ ਮੁੰਡਾ ਵੀ ਨਾਲ ਇੱਥੇ ਖੜਾ ਸੀ, ਇੱਥੇ ਸਰਪੰਚ ਨੂੰ ਨਾਲ ਲੈ ਆਇਆ। ਇਹ ਜਿਹੜੇ ਲੋਕ ਨੇ, ਇਹ ਲੋਕਾਂ ਦੀ ਸੇਵਾ ਕਰਨ ਵਾਲੇ ਨਹੀਂ, ਇਹ ਲੁੱਟਣ ਆਏ ਨੇ, ਲੁੱਟਣ। ਡੀਸੀ ਇੱਕ ਬੰਦਾ ਹੋਵੇ, ਉਹ ਨੌ ਹਲਕਿਆਂ ਦਾ ਮਾਲਕ ਹੁੰਦਾ। ਉਹਦੇ ਕੋਲ ਅਸੀਂ ਡੀਸੀ ਕੋਲ ਜਾਂਦੇ ਹਾਂ ਅਸੀਂ, ਡੀਸੀ ਸਾਹਿਬ ਨੇ ਇੱਥੇ ਹੁਣ ਹਿਮਾਂਸ਼ੂ ਜੈਨ ਜੀ, ਜਿਹੜੀ ਗੱਲ ਲੈ ਕੇ ਜਾਂਦੇ ਆ ਉਸੇ ਟਾਈਮ ਹੀ ਤੁਰੰਤ, ਸੰਗੋਵਾਲ ਸਾਹਿਬ ਆਏਂ ਤੇ ਆਏਂ ਕਰੋ ਆਪਾਂ। ਇਹਦਾ ਮਤਲਬ ਤੂੰ ਸਾਰਾ ਜਿੱਥੇ ਜਿੱਥੇ ਡੀਸੀ ਰਹਿ ਕੇ ਆਇਆ, ਲੋਕਾਂ ਨੂੰ ਬੇਵਕੂਫ ਬਣਾਉਂਦਾ ਰਿਹਾ ਤੂੰ ਇੱਥੇ। ਕਾਂਗਰਸ ਝੂਠ ਦਾ ਪਲੰਦਾ। ਅੱਜ ਇਹਦਾ ਅਸੀਂ ਉਦਘਾਟਨ ਕਰਨ ਆਏ ਆ, ਸਾਰੇ ਗੋਪਾਲਪੁਰ ਦੇ ਲੋਕ ਖੜੇ ਨੇ।
ਇਹ ਜਿਹੜੇ ਲੋਕ ਨੇ, ਇਹ ਕੁਰਸੀਆਂ ਤੇ ਬੈਠ ਕੇ, ਅੰਦਰ ਏਸੀਆਂ ਦੇ ਵਿੱਚ ਬੈਠ ਕੇ ਇਹਨਾਂ ਨੇ ਕਾਗਜ਼ਾਂ 'ਚ ਲੋਕਾਂ ਦੀ ਸੇਵਾ ਕੀਤੀ ਆ। ਮੈਂ ਤੁਹਾਡਾ ਦਾਸ, ਤੁਸੀਂ ਮੈਨੂੰ ਕਦੇ ਵੀ ਦੱਸ ਦਿਓ, ਤੁਹਾਡੇ ਮੈਂ ਮੰਨੂਗਾ ਵੀ ਕਿਸ ਕਿੱਦਣ ਮੇਰੇ 'ਚ ਕੋਈ ਨੁਕਸ ਹੋਇਆ ਵੀ ਸੰਗੋਵਾਲ ਸਾਹਿਬ ਸਾਨੂੰ ਆਹ ਲੱਗਿਆ, ਅਸੀਂ ਉਸੇ ਟਾਈਮ ਹੀ ਕਹਿਣਾ ਯਾਰ ਹਾਂ ਬਿਲਕੁਲ ਯਾਰ ਠੀਕ ਆ ਤੇਰੀ ਗੱਲ। ਇਹ ਲੋਕ ਨਹੀਂ ਹੈਗੇ, ਇਹਨਾਂ ਨੂੰ ਤਾਂ ਕੋਈ ਮਤਲਬ ਨਹੀਂ, ਪੈਸੇ ਲਿਆਓ, ਹਿੱਸਾ ਲਿਆ, ਜੇਬ 'ਚ ਕੰਮ ਖਤਮ। ਇੱਥੇ 48 ਲੱਖ ਰੁਪਏ ਤੋਂ 1 ਰੁਪਈਆ ਵੀ ਸਾਡੇ ਐਕਸੀਅਨ ਸਾਹਿਬ ਆ, ਤੁਸੀਂ ਦੱਸੋ, ਆ ਦਿਖਾਓ ਇਹਨਾਂ ਨੂੰ ਪੱਤਰਕਾਰ। ਐਕਸੀਅਨ ਸਾਹਿਬ ਮੰਡੀ ਬੋਰਡ ਦੇ ਮੇਰੇ ਨਾਲ ਆਏ ਨੇ ਅੱਜ। ਮੈਂ ਕਿਹਾ ਦੱਸੋ ਜੀ ਕਦੋਂ ਹੋਇਆ ਸੀ, ਕੀ ਗੱਲ ਆ ਸਾਰੀ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਹ ਪੁਲ ਦਾ ਆਪਣੀ ਜਿਹੜੀ ਪ੍ਰਬੰਧਕੀ ਪ੍ਰਵਾਨਗੀ ਆ 3607 ਨੰਬਰ ਨਾਲ 4/7/2024 ਨੂੰ ਹੋਈ ਸੀ। ਇਹਦੇ ਮੈਂ ਕਾਗਜ਼ ਨਾਲ ਲੈ ਕੇ ਆਇਆ ਜੀ।
ਆਹ ਦੇਖੋ,
ਮੁੱਖ ਦਫ਼ਤਰ ਪੰਜਾਬ ਮੰਡੀ ਬੋਰਡ ਵੱਲੋਂ ਇਹਦੀ ਪ੍ਰਵਾਨਗੀ 4/7/2024 ਨੂੰ ਜੀ, ਬਕਾਇਦਾ ਸਕੱਤਰ ਮੰਡੀ ਬੋਰਡ ਦੇ ਨਾਮ ਤੋਂ ਵਿਸ਼ੇਸ਼ ਮੁੱਖ ਸਕੱਤਰ ਖੇਤੀਬਾੜੀ ਜੀ ਦੇ ਅਧੀਨ ਹੋਈ ਹੋਈ ਹੈ ਜੀ। ਇਹਦੇ ਕਾਗਜ਼ ਨਾਲ ਲੈ ਕੇ ਆਏ ਜੀ। ਆਪਣੀ ਇਹੀ ਸਰਕਾਰ ਦੇ ਵਿੱਚ, ਆਮ ਆਦਮੀ ਪਾਰਟੀ ਦੀ ਸਰਕਾਰ 'ਚ ਇਹ ਪਾਸ ਹੋਇਆ। ਉਹਨਾਂ ਦੀ ਸਰਕਾਰ 'ਚ ਹੀ ਟੈਂਡਰ ਲੱਗੇ, ਆਪਣੀ ਸਰਕਾਰ ਦੇ ਵਿੱਚ ਹੀ ਜੀ। ਉਹਨਾਂ ਦੇ ਠੇਕੇਦਾਰ ਨੇ ਇਹ ਪੁਲ ਬਣਾਇਆ ਜੀ। ਇਦੋਂ ਪਹਿਲਾਂ ਨਾ ਇਹਦੀ ਕੋਈ ਪ੍ਰਵਾਨਗੀ ਹੋਈ ਆ, ਨਾ ਕੋਈ ਟੈਂਡਰ ਲੱਗਿਆ ਜੀ ਅੱਜ ਤੱਕ ਇਹਦਾ।
ਵਿਦ ਪ੍ਰੂਫ ਲੈ ਕੇ ਐਕਸੀਅਨ ਸਾਹਿਬ ਨਾਲ। ਮੈਂ ਇਹ ਜਿਹੇ ਝੂਠੇ ਬੰਦੇ, ਮੈਂ ਤਾਂ ਹੈਰਾਨ ਆ। ਇਹ ਲੋਕਾਂ ਨੇ ਤੁਹਾਡੀਆਂ ਚਾਲਾਂ ਤਾਂ ਜਾਣਦੇ ਆ ਲੋਕ। ਜਿੱਦਣ ਦੇ ਅਸੀਂ ਆਏ ਆ ਵਿਕਾਸ ਆਉਣਾ ਨੰਗਲਾਂ ਵਾਲਾ ਪੁਲ ਹੋ ਗਿਆ ਜੀ, ਤੇ ਮੈਂ ਪੂਰੀ ਪ੍ਰਵਾਨਗੀ ਮਿਲ ਗਈ, ਸਾਰਾ ਕੁਝ ਤਿਆਰੀ ਆ, ਉਹਦੀ ਤਿਆਰੀ ਹੋ ਗਈ, ਪੈਸੇ ਪੈ ਗਏ, ਸਾਰਾ ਕੁਝ ਪੈ ਗਿਆ।
ਤਿਆਰੀ ਹੋ ਗਈ ਹੈ ਜੀ, ਉਹ ਤਾਂ।
ਅਸੀਂ ਤਾਂ ਲੋਕਾਂ ਦੇ ਇਹ ਇੱਕ ਦੀ ਗੱਲ ਕਰਦੇ ਆ, ਅਸੀਂ ਪਤਾ ਨਹੀਂ ਕਿੰਨਾ ਕੁ ਅਨੇਕਾਂ ਪੁਲ ਬਣਾਉਣੇ ਆ, ਅਸੀਂ ਹੋਰ ਕਿੰਨਾ ਕੁ ਕਰਨਾ ਲੋਕਾਂ ਦੀ ਭਲਾਈ ਵਾਸਤੇ। ਇਹਨਾਂ ਦੇ ਲੋਕ, ਮੈਂ ਤੁਹਾਡੇ ਜਰੀਏ ਕਹਿਣਾ ਚਾਹੁੰਦਾ, ਇਹ ਕਾਂਗਰਸ ਆ ਜਿਹੜੀ, ਭਾਜਪਾ, ਅਕਾਲੀ, ਇਹ ਸਭ ਚੱਟੇ ਬੱਟੇ ਨੇ, ਆਪਣਾ ਖੂਨ ਚੂਸਣ ਲਈ ਆਏ ਨੇ। ਤੁਸੀਂ ਸਾਨੂੰ ਸੇਵਾ ਦਾ ਮੌਕਾ ਦਿੱਤਾ, ਤੁਹਾਡੇ ਕੋਲ ਸੱਚ ਗੱਲ ਕਹਿਣੀ ਆ ਔਰ ਸੱਚ ਤੇ ਆਮ ਆਦਮੀ ਪਾਰਟੀ ਚੱਲਣ ਵਾਲੀ ਆ। ਤੁਹਾਡਾ ਸਾਰਿਆਂ ਦਾ ਧੰਨਵਾਦ।
ਆਦਮੀ ਪਾਰਟੀ ਦੀ ਟੀਮ ਤੇ ਸਾਰੇ ਪੰਚਾਇਤ ਮੈਂਬਰਾਂ ਵੱਲੋਂ ਤੇ ਸਾਰੇ ਨਗਰ ਵੱਲੋਂ ਐਮਐਲਏ ਸਰਦਾਰ ਜੀਵਨ ਸਿੰਘ ਸੰਗੋਵਾਲ ਜੀ ਦਾ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ ਹੈ। 2024 ਦੇ ਵਿੱਚ ਆਮ ਇਜਲਾਸ ਕਰਨ ਸਾਡੇ ਪਿੰਡ ਆਏ ਸੀਗੇ। 5-6 ਘੰਟੇ ਉਹ ਸਾਡੇ ਪਿੰਡ ਉਦੋਂ ਲੋਕਾਂ ਦੀਆਂ ਸਮੱਸਿਆਵਾਂ ਸੁਣਨ ਲਈ ਬੈਠੇ ਰਹੇ ਤੇ ਸਾਡੇ ਪਿੰਡ ਦੀ ਇਹ ਡਿਮਾਂਡ ਸੀਗੀ ਇੱਕ ਵੀ ਸਾਨੂੰ ਆਹ ਪੁਲ ਤੋਂ ਬਹੁਤ ਦਿੱਕਤ ਆਉਂਦੀ ਆ, ਬਹੁਤ ਛੋਟਾ ਪੁਲ ਆ। ਤਾਂ ਉਹਨਾਂ ਨੇ ਸਾਨੂੰ ਭਰੋਸਾ ਦਿਵਾਇਆ ਸੀ ਵੀ ਬਹੁਤ ਜਲਦੀ ਇਹ ਪੁਲ ਸ਼ੁਰੂ ਕਰਵਾ ਕੇ ਇਹ ਕੰਪਲੀਟ ਕਰਿਆ ਜਾਊਗਾ। ਉਹਨਾਂ ਨੇ ਤੁਰੰਤ ਆਪਦੇ ਬੋਲਾਂ ਤੇ ਖਰੇ ਉਤਰਦੇ ਹੋਏ ਇਹ ਕਾਰਵਾਈ ਕਰਕੇ ਪੁਲ ਦਾ ਟੈਂਡਰ ਪਾਸ ਕਰਵਾਇਆ, ਪੁਲ ਪਾਸ ਕਰਵਾਇਆ ਤੇ ਕੰਮ ਸ਼ੁਰੂ ਕਰਵਾਇਆ ਤੇ ਬਹੁਤ ਜਲਦੀ ਇਹ ਪੁਲ ਬਣ ਕੇ ਤਿਆਰ ਹੋ ਗਿਆ। ਤੇ ਪਿਛਲੇ ਦਿਨੀ ਉਦਘਾਟਨ ਕੋਈ ਹੋਰ ਬੰਦੇ ਕਰ ਗਏ।
ਹੋਰ ਕੌਣ ਕਰ ਗਏ?
ਕੁਲਦੀਪ ਸਿੰਘ ਬੈਦ ਸੀ ਇੱਥੋਂ, ਸਾਬਕਾ ਐਮਐਲਏ ਜੀ, ਜੋ ਪਹਿਲਾਂ ਐਮਐਲਏ ਸੀਗੇ ਇੱਥੋਂ ਦੇ ਕਾਂਗਰਸ।
ਉਹ ਕੌਣ ਨੇ? ਅੱਛਾ, ਕਾਂਗਰਸੀ ਵਿਧਾਇਕ।
ਉਹਨਾਂ ਦੇ ਕਹਿਣ ਮੁਤਾਬਕ ਵੀ ਇਹ ਪੁਲ ਅਸੀਂ ਪਾਸ ਕਰਵਾਇਆ ਸੀ, ਪਰ ਅੱਜ ਸਾਰਾ ਕੁਝ ਹੀ ਕਲੀਅਰ ਹੋ ਗਿਆ ਜੀ। ਅੱਜ ਕਾਗਜ਼ ਪੱਤਰ ਵੀ ਸਾਰੇ ਚੈੱਕ ਕਰਵਾਤੇ ਉਹਨਾਂ ਨੇ ਤੁਹਾਨੂੰ ਮੀਡੀਆ ਦੇ ਵਿੱਚ, ਤੇ ਮੰਡੀ ਬੋਰਡ ਦੇ ਐਕਸੀਅਨ ਸਾਹਿਬ ਉਹਨਾਂ ਨੇ ਤੁਹਾਨੂੰ ਕਾਗਜ਼ ਪੱਤਰ ਚੈੱਕ ਕਰਵਾਏ ਨੇ ਵੀ 2024 ਦੇ ਵਿੱਚ ਪੁਲ ਪਾਸ ਹੋਇਆ, 2024 ਦੇ ਵਿੱਚ ਟੈਂਡਰ ਲੱਗਿਆ ਤੇ ਸਾਰਾ ਕੰਮ ਇਹੀ ਸਰਕਾਰ ਦੇ ਵਿੱਚ ਸ਼ੁਰੂ ਹੋਇਆ ਤੇ ਇਹੀ ਸਰਕਾਰ ਦੇ ਵਿੱਚ ਕੰਪਲੀਟ ਹੋਇਆ ਜੀ। ਅਸੀਂ ਐਮਐਲਏ ਸਾਹਿਬ ਦਾ ਫਿਰ ਤੋਂ ਬਹੁਤ ਬਹੁਤ ਜੀ ਧੰਨਵਾਦ ਕਰਦੇ ਹਾਂ।
प्रॉपर्टी बेचने और खरीदने के लिए संपर्क करें फेयर डील प्रॉपर्टीज।